ਪਿਛਲੇ ਸਾਲ ਸਾਡੇ ਕੋਲ ਸਾਡੇ ਇੱਕ ਦੋਸਤ ਦਾ ਬੱਚਾ ਇੱਥੇ ਪੜ੍ਹਨ ਆ ਗਿਆ, ਉਹਨੇ ਆਸਟ੍ਰੇਲੀਆ ਜਾਣਾ ਸੀ ਅਤੇ ਉਹ ਆਈਲੈਟਸ ਕਰਨ ਲਈ ਇੱਥੇ ਆ ਗਿਆ ਅਤੇ ਬਾਅਦ 'ਚ ਇੱਥੇ ਟੀਚਿੰਗ ਵੀ ਕਰਨ ਲੱਗ ਪਿਆ। ਜਦ ਤੱਕ ਉਹਨੇ ਆਸਟ੍ਰੇਲੀਆ ਨਹੀਂ ਸੀ ਜਾਣਾ। ਉਹ ਤਿੰਨ ਚਾਰ ਮਹੀਨੇ ਸਾਡੇ ਘਰ ਰਿਹਾ। ਕਹਿੰਦਾ, ਤੁਹਾਨੂੰ ਦੇਖ ਕੇ ਮੈਨੂੰ ਪਹਿਲੀ ਵਾਰੀ ਲੱਗਦਾ ਵੀ ਵਿਆਹ ਕਰਾ ਲੈਣਾ ਚਾਹੀਦਾ। ਕਹਿੰਦਾ, ਨਹੀਂ ਤਾਂ ਮੈਂ ਆਪਣੇ ਘਰ ਵੀ ਅਤੇ ਬਾਕੀ ਘਰਾਂ 'ਚ ਵੀ ਕਲੇਸ਼ ਹੀ ਦੇਖਿਆ।
ਨਹੀਂ ਨਹੀਂ, ਸੱਚੀ ਮੈਂ ਮਤਲਬ ਮੈਨੂੰ ਵੀ ਲੱਗਿਆ ਤੁਹਾਨੂੰ ਦੇਖ ਕੇ ਵੀ ਐਦਾਂ ਦੀ ਜ਼ਿੰਦਗੀ ਹੁੰਦੀ ਨਹੀਂ ਵੈਸੇ ਕਿ ਇੱਕ ਦੂਜੇ ਤੋਂ ਬਿਲਕੁਲ ਕੋਈ ਕੰਪਲੇਨ ਨਾ ਹੋਵੇ ਨਾ। ਕੰਪਲੇਨਸ ਤਾਂ ਇੰਨੀਆਂ ਹੁੰਦੀਆਂ ਨੇ ਵੀ ਅੱਜ ਕੋਈ ਚੀਜ਼ ਹੋਈ ਨਾ ਤਾਂ ਪਿਛਲੇ ਵੀਹ ਸਾਲ ਦੀਆਂ ਇਕੱਠੀਆਂ ਕਰ ਲਈਦੀਆਂ ਨੇ, ਇੰਨੀਆਂ ਯਾਦ ਰਹਿੰਦੀਆਂ ਨੇ ਨਾ। ਤੁਹਾਡਾ ਰਿਸ਼ਤਾ ਮੈਮ ਕਿਵੇਂ ਹੋਇਆ?
ਅਮ, ਮੇਰੇ ਫਾਦਰ, ਜਿੱਥੇ ਤੁਸੀਂ ਪੜ੍ਹੇ ਹੋ, ਸਿੱਧਵਾਂ ਕਾਲਜ, ਉੱਥੋਂ ਦੇ ਫਾਊਂਡਰ ਪ੍ਰਿੰਸੀਪਲ ਸੀਗੇ।
ਹਾਂਜੀ,
ਉੱਨੀ ਸੌ ਪਚਵੰਜਾ ਤੋਂ ਨੱਬੇ ਦੇ ਵਿੱਚ ਰਿਟਾਇਰ ਹੋਏ, ਪੈਂਤੀ ਸਾਲ। ਤੇ ਬੜੇ ਪ੍ਰੈਕਟੀਕਲ ਮਾਈਂਡਡ, ਬੜੇ ਇੰਟੈਲੀਜੈਂਟ, ਬੜੇ ਵਾਈਜ਼ ਸੀਗੇ, ਹੈ ਨਾ। ਤੇ ਮੈਂ ਪੜ੍ਹਾਈ ਦੇ ਵਿੱਚ ਕਾਫੀ ਚੰਗੀ ਸੀ, ਯੂਨੀਵਰਸਿਟੀ ਦੀ ਟੌਪਰ ਰਹੀ ਹਾਂ ਪੰਜਾਬ ਯੂਨੀਵਰਸਿਟੀ ਦੀ ਦੋ ਤਿੰਨ ਸਾਲ। ਤੇ ਉਹ ਨਾ ਮਤਲਬ ਬਿਲਕੁਲ ਬੋਦਰ ਨਹੀਂ ਸੀ ਕਰਨਾ ਚਾਹੁੰਦੇ ਹੁੰਦੇ। ਉਹਨਾਂ ਦਾ ਇੱਕ ਮਤਲਬ ਉਹਨਾਂ ਨੇ ਬੇਸਿਕਸ ਬਣਾਏ ਹੋਏ ਸੀ ਵੀ ਜੇ ਜਿੱਦਾਂ ਮੈਂ ਐਮ ਏ ਕਰ ਲਈ ਤੇ ਮੇਰੇ ਅੰਮੀ, ਮੇਰੇ ਮਦਰ ਨੂੰ ਅਸੀਂ ਅੰਮੀ ਕਹਿੰਦੇ ਸੀ, ਤੇ ਉਹਨਾਂ ਨੇ ਸਗੋਂ ਥੋੜ੍ਹਾ ਕਹਿਣਾ ਵੀ ਹੁਣ ਮੁੰਡਾ ਦੇਖਣਾ ਸ਼ੁਰੂ ਕਰ ਦਿਓ, ਕਿਉਂਕਿ ਮੇਰੇ ਵੱਡੇ ਸਿਸਟਰ ਕਿਰਨ, ਉਹਨਾਂ ਦੀ ਸ਼ਾਦੀ ਪਹਿਲਾਂ ਹੋ ਗਈ ਸੀ ਨੈਚੁਰਲੀ। ਤੇ ਉਹ ਕਹਿੰਦੇ ਸੀ ਵੀ ਮੈਂ ਵਿੱਚ ਨਹੀਂ ਡਿਸਟਰਬ ਕਰਨਾ, ਜਦੋਂ ਇਹਦੀ ਐਮ ਏ ਫਾਈਨਲ ਹੋਊਗੀ ਉਦੋਂ ਮੈਂ ਮੁੰਡਾ ਦੇਖਣਾ ਸ਼ੁਰੂ ਕਰਨਾ। ਬੀ ਐਡ ਮੈਂ ਪਹਿਲਾਂ ਕਰ ਲਈ ਸੀ, ਐਮ ਫਿਲ 'ਚ ਐਡਮਿਸ਼ਨ ਹੋ ਗਈ ਸੀ। ਫਿਰ ਉਹਨਾਂ ਨੇ ਮੈਟਰੀਮੋਨੀਅਲਸ ਭੇਜਣੇ ਸ਼ੁਰੂ ਕੀਤੇ, ਮਤਲਬ ਅਖਬਾਰਾਂ ਦੇ ਵਿੱਚ, ਟ੍ਰਿਬਿਊਨ ਦੇ ਵਿੱਚ, ਹੈ ਨਾ। ਤੇ ਇੱਦਾਂ ਦੀ ਟਾਕ ਕੋਈ ਸਾਡੀ ਨਹੀਂ ਸੀ ਹੁੰਦੀ। ਆਈ ਮੀਨ ਏਟੀ ਸੈਵਨ ਦੀਆਂ ਗੱਲਾਂ ਕਰ ਰਹੀ ਹਾਂ, ਏਟੀ ਸਿਕਸ ਸੈਵਨ। ਜੋ ਪੇਰੈਂਟਸ ਕਰਦੇ ਸੀ ਸਾਨੂੰ ਲੱਗਦਾ ਸੀ ਵੀ ਉਸ ਤੋਂ ਉੱਪਰ ਹੈ ਹੀ ਨਹੀਂ। ਮਤਲਬ ਨਾਟ that we we wanted ਵੀ ਉਹਨਾਂ ਨੂੰ ਅਸੀਂ ਕ੍ਰੋਸ ਕਰੀਏ, ਪਰ ਲੱਗਦਾ ਸੀ ਵੀ ਇਹੀ ਬੈਸਟ ਹੈ, ਨਾ। ਤੇ ਮੈਟਰੀਮੋਨੀਅਲਸ ਦੇ ਵਿੱਚ ਇਹਨਾਂ ਦੇ ਫਾਦਰ ਨੇ ਮਤਲਬ ਰਿਸਪੌਂਡ ਕੀਤਾ, ਤੇ ਇੰਨੀ ਵੀ ਹਿੰਮਤ ਨਹੀਂ ਸੀ ਹੁੰਦੀ ਵੀ ਮੈਂ ਜਿਹੜੀਆਂ ਰਿਸਪੌਂਸਿਸ ਆਏ ਨੇ ਵੀ ਉਹ ਪਾਪਾ ਜੀ ਦੇ ਸਾਹਮਣੇ ਬੈਠ ਕੇ ਦੇਖ ਲਾਂ।
ਹਾਂਜੀ।
ਬਟ then ਇੱਕ ਮੈਨੂੰ ਮਤਲਬ ਮਨ ਦੇ ਵਿੱਚ ਇਹ ਜ਼ਰੂਰ ਹੁੰਦਾ ਸੀ, ਚਾਹੇ ਮੈਂ ਇਹ ਵੀ ਸ਼ੇਅਰ ਨਹੀਂ ਸੀ ਕੀਤਾ, ਕਿ ਮੇਰੇ ਮੈਂ ਜਿੱਥੇ ਮੇਰੇ ਮੇਰਾ ਮੈਰਿਜ ਹੋਏਗੀ ਵੀ ਉਹ ਪਰਸਨ ਮੇਰੇ ਤੋਂ ਇੰਟੈਲੈਕਚੁਅਲੀ, ਇੰਟੈਲੀਜੈਂਟਲੀ ਸੁਪੀਰੀਅਰ ਹੋਏ। ਹਮੇਸ਼ਾ ਲੱਗਦਾ ਸੀ ਵੀ ਮੈਨੂੰ, I mean somehow this was my only choice. And of course ਜਦੋਂ ਮੈਂ ਫੋਟੋ ਦੇਖੀ ਤੇ ਕਾਫੀ ਫੋਟੋਆਂ ਦੇਖੀਆਂ ਤੇ ਮੈਨੂੰ ਲੱਗਿਆ ਵੀ ਇਹ ਮਤਲਬ ਬੋਨਸ ਦੇ ਵਿੱਚ he is very good looking.
ਹੈ ਨਾ, ਡਾਕਟਰ ਤਾਂ ਹੈ ਹੀ, ਅਤੇ ਮੈਂ ਵਿਸ਼ ਕਰਾਂ ਵੀ ਇੱਥੇ ਹੀ ਹੋ ਜਾਏ। ਐਂਡ ਅਗੇਨ ਮੈਨੂੰ ਲੱਗਦਾ ਯੂਨੀਵਰਸ ਅਟਰੈਕਟ ਕਰਦਾ ਜੋ ਤੁਸੀਂ ਚਾਹੁੰਦੇ ਹੋ, ਅਤੇ this is how it happened. ਬਾਕੀ ਸਟੋਰੀ ਸ਼ਾਇਦ ਡਾਕਟਰ ਸਾਹਿਬ ਸੁਣਾਉਣਗੇ।
ਤੁਸੀਂ ਫੋਟੋ ਦੇਖੀ ਸੀ ਇਹਨਾਂ ਦੀ, ਫਿਰ ਦਿਖਾਈ ਤੁਹਾਨੂੰ ਪਹਿਲਾਂ ਫੋਟੋ?
ਮੈਂ ਦੇਖ ਲਈ ਸੀ ਅਤੇ ਫਿਰ ਮਿਲੇ ਸੀ ਅਸੀਂ। ਉਹ ਮੈਂ
ਹਾਂ, ਐਕਚੁਅਲੀ ਮੇਰੀ ਉਦੋਂ ਪੋਸਟਿੰਗ ਸੀ ਅੰਬਾਲੇ, ਮੈਂ ਸਿਵਲ ਹਸਪੀਟਲ 'ਚ ਐਜ਼ ਐਮਰਜੈਂਸੀ ਮੈਡੀਕਲ ਅਫਸਰ ਲੱਗਿਆ ਹੋਇਆ ਸੀ, ਅਤੇ ਮੇਰੇ ਫਾਦਰ ਦੀ ਪੋਸਟਿੰਗ ਸੀ ਚੰਡੀਗੜ੍ਹ, ਅਤੇ ਮੈਂ ਸੰਡੇ ਨੂੰ ਉਹਨਾਂ ਨੂੰ ਮਿਲਣ ਆਉਂਦਾ ਸੀ। ਅਤੇ ਸੰਡੇ ਨੂੰ ਮੈਂ ਪਹੁੰਚਿਆ, ਮੈਨੂੰ ਕਹਿੰਦੇ ਅੱਜ ਆਪਾਂ ਕੁੜੀ ਦੇਖਣ ਜਾਣਾ।
ਅੱਛਾ ਜੀ।
ਮੈਂ ਕਿਹਾ ਅੱਛਾ, ਫੋਟੋ ਦਿਖਾਓ। ਉਹਨਾਂ ਨੇ ਫੋਟੋ ਦਿਖਾਈ, ਮੈਨੂੰ ਬੜੀ ਇਨੋਸੈਂਟ ਲੱਗੀ, beautiful eyes and beautiful face. ਮੈਂ ਕਿਹਾ ਚਲੋ ਦੇਖਣ ਚੱਲਦੇ ਹਾਂ। ਉਹ ਐਡਵੋਕੇਟ ਕਰ ਰਹੇ ਸੀ, ਸੋਢੀ ਸਾਹਿਬ ਮੈਨੂੰ ਮਿਲਣ ਆਏ ਸੀ, ਸੋਢੀ ਸਾਹਿਬ ਬਹੁਤ ਚੰਗੇ ਬੰਦੇ ਨੇ, ਹੈ ਨਾ।
ਅੱਛਾ ਜੀ।
ਅਤੇ ਗੈਸਟ ਹਾਊਸ ਸੀ ਪੰਜਾਬ ਯੂਨੀਵਰਸਿਟੀ ਦਾ, ਅਸੀਂ ਉੱਥੇ ਚਲੇ ਗਏ। ਇਹ ਸਾਰੇ ਸਾਨੂੰ ਛੱਡ ਕੇ ਬਾਹਰ ਚਲੇ ਗਏ, ਅਸੀਂ ਪਤਾ ਨਹੀਂ ਕੀ ਗੱਲਾਂ ਕੀਤੀਆਂ। ਉਸ ਤੋਂ ਬਾਅਦ ਉਹ ਕਹਿੰਦੇ ਜੀ ਵੀ ਤੁਹਾਡਾ ਕੀ ਜਵਾਬ ਹੈ? ਮੈਂ ਕਿਹਾ ਜਵਾਬ ਕੀ ਹੈ, ਚਲੋ ਫਿਰ ਅਰਦਾਸ ਕਰ ਲੈਂਦੇ ਹਾਂ।
ਹਾਂਜੀ।
ਸੋ ਪਹਿਲੀ ਵਾਰੀ ਦੇਖਿਆ ਤੇ ਪਹਿਲੀ ਵਾਰੀ ਫਾਈਨਲ ਹੋ ਗਿਆ।
ਤੁਹਾਨੂੰ ਯਾਦ ਨਹੀਂ ਹੋਣਾ, ਮੈਮ ਨੂੰ ਜ਼ਰੂਰ ਯਾਦ ਹੋਣਾ ਕਿ ਕੀ ਗੱਲਾਂ ਕੀਤੀਆਂ ਸੀ।
ਇੱਕ ਗੱਲ ਜ਼ਰੂਰ ਯਾਦ ਹੈ ਕਿ ਮੈਂ ਬਹੁਤ ਜ਼ਿਆਦਾ ਨਰਵਸ ਸੀ ਅਤੇ ਇਹਨਾਂ ਨੇ ਵੀ ਸਿਰਫ ਮੇਰੇ ਮੇਰੇ ਖਿਆਲ ਨਾਮ ਵੀ ਪੁੱਛਿਆ ਸੀ। ਐਂਡ ਅਸੀਂ ਸਿੱਧਵਾਂ, ਕਿਉਂਕਿ ਪਾਪਾ ਜੀ ਉੱਥੇ ਪ੍ਰਿੰਸੀਪਲ ਸੀ, ਅਤੇ ਉੱਥੋਂ ਇੱਕ ਲਾਈਕ ਲੁਧਿਆਣੇ ਦਾ ਜਾਂ ਮੁੱਲਾਂਪੁਰ ਦਾ ਇਹਨਾਂ ਨੇ ਡਿਸਟੈਂਸ ਪੁੱਛਿਆ, ਅਤੇ ਮੈਨੂੰ ਡਿਸਟੈਂਸਸ ਅਤੇ ਨਕਸ਼ੇ, ਰਸਤੇ ਬਿਲਕੁਲ ਯਾਦ ਨਹੀਂ ਹੁੰਦੇ, ਕਦੇ ਵੀ ਨਹੀਂ ਯਾਦ ਹੁੰਦੇ, ਹੁਣ ਵੀ ਨਹੀਂ ਹੁੰਦੇ। ਐਂਡ ਇਹਨਾਂ ਨੇ ਪੁੱਛਿਆ ਕਿ ਮੁੱਲਾਂਪੁਰ ਤੋਂ ਸਿੱਧਵਾਂ ਕਿੰਨਾ ਦੂਰ ਹੈ, ਅਤੇ ਮੈਂ ਅੰਦਾਜ਼ੇ ਨਾਲ ਕੁਛ ਕਹਿ ਤਾ, ਅਤੇ ਮੈਨੂੰ ਹੋਰ ਕੋਈ ਚਿੰਤਾ ਨਹੀਂ ਸੀ ਵੀ ਸਾਡੀ ਕਿਵੇਂ ਅਸੀਂ ਮਿਲ ਰਹੇ ਹਾਂ, ਕਿਸ ਪਰਪਸ ਲਈ ਮਿਲ ਰਹੇ ਹਾਂ। ਅਤੇ ਜਦੋਂ ਹੀ ਮੈਂ ਆਪਣੇ ਪੇਰੈਂਟਸ ਵਾਲੇ ਰੂਮ 'ਚ ਆਈ ਤਾਂ ਮੈਂ ਕਿਹਾ ਓਹੋ, ਮੈਂ ਤਾਂ ਡਿਸਟੈਂਸ ਗਲਤ ਹੀ ਦੱਸ ਆਈ। That was the only problem. ਮੈਨੂੰ ਲੱਗਿਆ ਇਹ ਨਹੀਂ ਸੀ ਵੀ ਹਾਂ ਕੀ ਹੋ ਰਿਹਾ, ਆਈ ਮੀਨ ਸਾਡਾ ਰਿਸ਼ਤਾ ਹੋਣ ਲੱਗਾ। ਮੈਂ ਕਿਹਾ ਯਾਰ ਮੈਂ ਤਾਂ ਮੁੱਲਾਂਪੁਰ ਤੋਂ ਸਿੱਧਵਾਂ ਦਾ ਡਿਸਟੈਂਸ ਹੀ ਗਲਤ ਦੱਸ।
ਨਹੀਂ, ਸੱਚੀ ਤੁਸੀਂ ਫਿਰ ਬਹੁਤ ਭੋਲੇ ਹੋ। ਦੇਖੋ ਨਾ, ਮੈਨੂੰ ਲੱਗਦਾ ਹੁਣ ਆਡੀਅੰਸ ਨੂੰ ਵੀ ਮੈਨੂੰ ਦੱਸਣਾ ਚਾਹੀਦਾ ਵੀ ਵਿਆਹ ਲਈ ਆਹ ਦੋ ਕੁਐਸਚਨ ਬਹੁਤ ਇੰਪੋਰਟੈਂਟ ਨੇ, ਇੱਕ ਨਾਮ ਪੁੱਛਣਾ ਤੇ ਇੱਕ ਡਿਸਟੈਂਸ ਪੁੱਛਣਾ,
ਇਹ ਕਿ ਡਿਸਟੈਂਸ ਸਹੀ ਦੱਸੋ।
ਡਿਸਟੈਂਸ ਪੁੱਛੋ।
ਹੈ ਨਾ। ਤੇ ਮੈਮ ਫਿਰ ਜਦੋਂ ਤੁਹਾਡਾ ਵਿਆਹ ਹੋਇਆ ਨਾ, ਤੇ ਉਦੋਂ ਤਾਂ ਇਹ ਹੁੰਦਾ ਸੀ ਵੀ ਇਹਨੇ ਮੈਨੂੰ ਲੱਗਦਾ ਫੋਨ ਫਾਨ ਤੇ ਵੀ ਗੱਲ ਨਹੀਂ ਸੀ ਹੁੰਦੀ ਹੁੰਦੀ, ਹੈ ਨਾ? ਤੁਹਾਡੀ ਗੱਲ ਹੁੰਦੀ ਸੀ ਫੋਨ ਤੇ?
ਨਹੀਂ, ਅਸੀਂ ਤਾਂ ਬਹੁਤ ਮਿਲੇ ਹਾਂ ਉਸ ਤੋਂ ਪਹਿਲਾਂ, ਕਿਉਂਕਿ ਮੈਂ ਯੂਨੀ ਯੂਨੀਵਰਸਿਟੀ ਕੈਂਪਸ 'ਚ ਮੈਂ ਪੜ੍ਹਦੀ ਸੀ। ਮੈਂ ਐਮ ਏ ਵੀ ਉੱਥੋਂ ਕੀਤੀ ਹੈ, ਐਮ ਫਿਲ ਐਮ ਫਿਲ ਦੇ ਦੌਰਾਨ ਸਾਡੀ ਇੰਗੇਜਮੈਂਟ ਹੋ ਗਈ ਸੀ ਅਤੇ ਨਾਈਨਥ ਅਗਸਤ ਨੂੰ ਅਸੀਂ ਪਹਿਲੀ ਵਾਰੀ ਮਿਲੇ ਸੀ, ਅਤੇ ਉਸ ਤੋਂ ਬਾਅਦ ਟਵੰਟੀ ਸੈਵਨਥ ਦਸੰਬਰ ਤੱਕ, ਕਿਉਂਕਿ ਇਹ ਚੰਡੀਗੜ੍ਹ ਹੀ ਰਹਿੰਦੇ ਸੀ ਸੈਕਟਰ ਫਿਫਟੀਨ, ਯੂਨੀਵਰਸਿਟੀ ਸੈਕਟਰ ਫੋਰਟੀਨ 'ਚ ਹੈ, ਅਤੇ ਬਾਕੀ ਸਵੇਰੇ ਸ਼ਾਮ ਅਸੀਂ ਮਿਲਦੇ ਸੀ।
ਹਾਂ, ਹੋਸਟਲ ਜਾ ਕੇ ਮਿਲ ਜਾਂਦਾ ਸੀ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਉਹਨੂੰ ਸਕੂਟਰ ਸਿਖਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਵੀ ਐਸੇ ਬਹਾਨੇ ਇਹਦੇ ਨੇੜੇ ਹੋ ਜਾਂਗੇ।
ਅੱਛਾ, ਮੈਂ ਤਾਂ ਹੀ ਸੋਚਦੀ ਆ ਵੀ ਦੁਬਾਰਾ ਤੁਸੀਂ ਮੈਨੂੰ ਕਿਹਾ ਹੀ ਨਹੀਂ ਵੀ ਸਕੂਟਰ ਚਲਾ ਜਾਂ ਕਾਰ ਡਰਾਈਵਿੰਗ ਸਿੱਖ।